ਸ਼ੰਭੂ ਅਤੇ ਖਨੌਰੀ ਬਾਰਡਰ ਦੇ ਉੱਤੇ ਜੋ ਧਰਨਾ ਹਟਾਇਆ ਗਿਆ, ਉਸ ਨੂੰ ਲੈ ਕੇ ਲਗਾਤਾਰ ਕਿਸਾਨ ਜਥੇਬੰਦੀਆਂ ਭੜਕਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। 17 ਜ਼ਿਲ੍ਹਿਆਂ ਦੇ ਵਿੱਚ 30 ਥਾਵਾਂ ਦੇ ਉੱਤੇ ਲਗਾਤਾਰ ਕਿਸਾਨਾਂ ਨੇ ਪ੍ਰਦਰਸ਼ਨ ਕੀਤਾ ਤੇ ਉੱਥੇ ਪੰਜਾਬ ਸਰਕਾਰ ਨੂੰ ਲਲਕਾਰਿਆ ਵੀ ਗਿਆ ਹੈ ਤੇ ਜਿਸ ਦੇ ਤਹਿਤ ਸਰਵਨ ਸਿੰਘ ਪੰਧੇਰ ਦਾ ਬਿਆਨ ਸਾਹਮਣੇ ਆ ਰਿਹਾ ਹੈ ਤੇ ਉੱਥੇ ਕਿਸਾਨ ਜਥੇਬੰਦੀਆਂ ਨੂੰ ਇੱਕ ਮੁੜ ਤੋਂ ਅਪੀਲ ਕੀਤੀ ਹੈ ਤੇ ਉੱਥੇ ਹੀ ਦੂਜੇ ਪਾਸੇ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਵੀ ਜਿਹੜੇ ਕਿ ਪਲਟਵਾਰ ਕੀਤਾ ਹੈ। ਤੇ ਦੂਜੇ ਪਾਸੇ ਦੱਸ ਦਈਏ ਕਿ ਜੋ ਸ਼ੰਭੂ ਅਤੇ ਖਨੌਰੀ ਬਾਰਡਰ ਦੇ ਉੱਤੇ ਧਰਨਾ ਹਟਾਇਆ ਗਿਆ ਸੀ, ਉਸ ਦੇ ਉੱਤੇ ਜੋ ਕਿਸਾਨਾਂ ਦੇ ਉੱਤੇ ਐਕਸ਼ਨ ਹੋਇਆ, ਉਸ ਨੂੰ ਲੈ ਕੇ ਪੰਜਾਬ ਸਰਕਾਰ ਦੇ ਉੱਤੇ ਪਲਟਵਾਰ ਕਿਸਾਨ ਜਥੇਬੰਦੀਆਂ ਦੇ ਵੱਲੋਂ ਕੀਤੇ ਜਾ ਰਹੇ ਨੇ। ਤੇ ਹੁਣ ਇੱਕ ਵਾਰ ਫਿਰ ਤੋਂ ਸਰਵਣ ਸਿੰਘ ਪੰਧੇਰ ਨੇ ਕਿਸਾਨ ਜਥੇਬੰਦੀਆਂ ਨੂੰ ਅਪੀਲ ਕੀਤੀ ਹੈ। ਦੂਜੇ ਪਾਸੇ ਉੱਥੇ ਹੀ ਮੁੜ ਤੋਂ ਪੰਜਾਬ ਸਰਕਾਰ ਦੇ ਖਿਲਾਫ ਤਿੱਖੇ ਨਿਸ਼ਾਨੇ ਵੀ ਸਾਧੇ ਨੇ। ਤੇ ਆਓ ਤੁਹਾਨੂੰ ਸੁਣਾਉਂਦੇ ਆ ਹੋਰ ਉਹਨਾਂ ਦਾ ਕੀ ਕਹਿਣਾ ਹੈ।
ਅੱਜ ਤਾਈਂ ਅਸੀਂ ਸੁਣਦੇ ਆਏ ਸੀਗੇ, ਚਲ ਕਿਸੇ ਸਰਕਾਰ ਤੇ ਮਾਈਨਿੰਗ ਕਰਨ ਦਾ ਇਲਜ਼ਾਮ, ਗੁੰਡਾਗਰਦੀ ਕਰਨ ਦਾ ਇਲਜ਼ਾਮ, ਭ੍ਰਸ਼ਟਾਚਾਰ ਦਾ ਇਲਜ਼ਾਮ ਅਸੀਂ ਆਮ ਜਿਹੇ ਲੱਗਦੇ ਦੇਖੇ ਸੀਗੇ, ਐ ਨਹੀਂ ਕਿ ਵੀ ਨਹੀਂ ਲੱਗਦੇ, ਪਰ ਪਹਿਲੀ ਵਾਰ ਆਮ ਲੋਕ ਬੋਲ ਰਹੇ, ਆਮ ਲੋਕਾਂ ਦੇ ਮੂੰਹ 'ਚ ਆ ਵੀ ਟਰਾਲੀ ਚੋਰਾਂ ਦੀ ਸਰਕਾਰ। ਇਹ ਪਹਿਲਾ ਇਲਜ਼ਾਮ ਅਸੀਂ ਦੇਖਿਆ, ਇਹ ਐ ਨਹੀਂ ਸੀ ਲੋਕ ਬੋਲਦੇ ਹੁੰਦੇ। ਏਸੀ ਚੋਰਾਂ ਦੀ ਸਰਕਾਰ, ਟੈਂਟ ਚੋਰਾਂ ਦੀ ਸਰਕਾਰ, ਕੱਪੜੇ ਚੋਰਾਂ ਦੀ ਸਰਕਾਰ, ਇਹ ਨਵਾਂ ਤਖੱਲਸ ਆ ਗਿਆ। ਮੁੱਖ ਮੰਤਰੀ ਸਾਹਿਬ ਨੂੰ ਸੀਰੀਅਸ ਹੋਣਾ ਚਾਹੀਦਾ ਵੀ ਤੁਹਾਡੇ ਪ੍ਰਤੀ ਲੋਕ ਸੋਚ ਕੀ ਰਹੇ ਹੈਗੇ। ਔਰ ਮਨਦੀਪ ਸਿੰਘ ਸਿੱਧੂ ਜਿਹੜਾ ਪੰਜਾਬ ਉੱਥੇ ਦਾ ਡੀਆਈਜੀ, ਉਹ ਕਹਿੰਦਾ ਸੀ ਵੀ ਸਾਰਾ ਕੁਝ ਔਨ ਕੈਮਰਾ ਹੋ ਰਿਹਾ ਵਾ, ਤੇ ਫਿਰ ਜਿੰਨੀਆਂ ਚੋਰੀਆਂ ਹੋਈਆਂ ਫਿਰ ਤੁਹਾਡੇ ਕੈਮਰੇ 'ਚ ਹੋਣਗੀਆਂ। ਸੋ ਇਸ ਕਰਕੇ ਅੱਜ ਦਾ ਮੋਰਚਾ ਜਿਹਨੇ ਵੀ ਹਰ ਤਰ੍ਹਾਂ ਦੇ ਸਮਾਨ ਦੀ ਭਰਪਾਈ ਕਰ ਲਈ ਸੀਗਾ, ਔਰ ਅਸੀਂ ਕਰਾਵਾਂਗੇ ਭਗਵੰਤ ਮਾਨ ਸਰਕਾਰ ਕੋਲੋਂ। ਅੱਜ ਸਿਰਫ ਚੇਤਾਵਨੀ ਦੇਣ ਆਏ ਸੀ, ਜਿੰਨਾ ਵੀ ਕਿਸਾਨਾਂ ਦਾ ਨੁਕਸਾਨ ਹੋਇਆ ਭਰਪਾਈ ਕਰਾਵਾਂਗੇ। ਇਹਨਾਂ ਕੋ ਕਰੋੜਾਂ ਦੇ ਵਿੱਚ ਹੈਗਾ, ਉਹਦੀ ਕੋਈ ਫਿਕਰ ਨਹੀਂ ਅਸੀਂ ਕਰ ਸਕਦੇ। ਇਹ ਤੋਂ ਗਾਂਹ ਜਿਹੜੇ ਕਹਿ ਰਹੇ ਵੀ ਸਾਡਾ ਲੈਣਾ ਦੇਣਾ ਨਹੀਂ, ਕਿਉਂ ਨਹੀਂ ਬਈ? ਜਿਹੜੇ ਪਰਸੈਪਸ਼ਨ ਬਣਾ ਰਹੇ ਆ ਵੀ ਜਿਹੜੇ ਬਾਰਡਰ ਬੰਦ ਹੋਏ ਸੀ ਇਹਦੇ ਨਾਲ ਕਹਿੰਦੇ ਆ ਵੀ ਨੁਕਸਾਨ ਬੜਾ ਪੰਜਾਬ ਦਾ ਹੋ ਰਿਹਾ, ਤੇ ਤੁਸੀਂ 13 ਫਰਵਰੀ 2024 ਤੋਂ ਪਹਿਲਾਂ ਇਹ ਦੱਸੋ ਵੀ ਇੱਥੇ ਨਸ਼ਾ ਨਹੀਂ ਸੀ ਹੈਗਾ। 13 ਫਰਵਰੀ 2024 ਤੋਂ ਪਹਿਲਾਂ ਕੀ ਬੇਰੁਜ਼ਗਾਰੀ ਪੰਜਾਬ 'ਚ ਨਹੀਂ ਸੀ ਹੈਗੀ? 13 ਫਰਵਰੀ 2024 ਤੋਂ ਪਹਿਲਾਂ ਕਿਹੜੀ ਇੰਡਸਟਰੀ ਇੱਥੇ ਕੰਮ ਕਰਕੇ ਰਾਜੀ ਸੀ ਪੰਜਾਬ ਦੇ ਵਿੱਚ ਜਿਹੜੀ ਅੱਜ ਭੱਜ ਰਹੀ ਆ? 13 ਫਰਵਰੀ 2024 ਤੋਂ ਪਹਿਲਾਂ ਇੱਥੇ ਮਹਿੰਗਾਈ ਨਹੀਂ ਸੀ ਹੈਗੀ। 13 ਫਰਵਰੀ 2024 ਤੋਂ ਪਹਿਲਾਂ ਕਿਸਾਨਾਂ ਦੇ ਹਾਲਾਤ ਮਾੜੇ ਨਹੀਂ ਸੀ ਹੈਗੇ। 13 ਫਰਵਰੀ 2024 ਤੋਂ ਪਹਿਲਾਂ ਮਜ਼ਦੂਰਾਂ ਦੇ ਹਾਲਾਤ ਮਾੜੇ ਨਹੀਂ ਸੀ ਹੈਗੇ। ਕੀ ਪੰਜਾਬ ਦੇ ਨੌਜਵਾਨ ਮੁੰਡੇ ਵਿਦੇਸ਼ਾਂ ਨੂੰ ਹਿਜਰਤ ਨਹੀਂ ਸੀ ਕਰ ਰਹੇ? ਸੋ ਸਰਕਾਰ ਝੂਠ ਬੋਲ ਰਹੀ ਆ ਵੀ ਲੋਕਾਂ ਨੇ ਰਾਹਤ ਮਹਿਸੂਸ ਕੀਤੀ ਆ। ਸਰਕਾਰ ਸਾਨੂੰ ਦੱਸੇ ਮਹਿੰਗਾਈ ਵਿੱਚ ਕਿੰਨਾ ਫਰਕ ਆ ਗਿਆ, ਕੀ ਫਾਇਦਾ ਹੋਇਆ, ਸਾਨੂੰ ਨਜ਼ਰ ਤੇ ਦਿਖਾਵੇ। ਇਸ ਕਰਕੇ ਤੁਸੀਂ ਵਾਅਦਾ ਕਰਕੇ ਆਏ ਸੀ 4 ਹਫ਼ਤਿਆਂ 'ਚ ਨਸ਼ਾ ਬੰਦ ਕਰਨਾ, ਤੁਸੀਂ ਵਾਅਦਾ ਕਰਕੇ ਆਏ ਸੀ ਬੇਰੁਜ਼ਗਾਰੀ ਦੂਰ ਕਰਨੀ ਆ, ਤੁਸੀਂ ਕਹਿੰਦੇ ਸੀ ਅਸੀਂ ਰੈਵਨਿਊ ਇੰਨਾ ਜਨਰੇਟ ਕਰਾਂਗੇ ਵੀ ਆਪਣੇ ਤੌਰ ਤੇ ਐਮਐਸਪੀ ਦਾਂਗੇ। 6 ਫਸਲਾਂ ਬਾਰੇ ਤੁਸੀਂ ਮੰਨੇ ਵੀ, ਦਿੱਤੀ ਨਹੀਂ ਹੈਗੀ। 30,000 ਕਰੋੜ ਰੁਪਈਆ ਤੁਸੀਂ ਮਾਈਨਿੰਗ ਚੋਂ ਕਮਾਉਣਾ ਸੀ, ਕਿੱਥੇ ਕਮਾ ਲਿਆ ਸਾਨੂੰ ਦੱਸੋ ਤਾਂ ਸਹੀ। ਆਬਕਾਰੀ ਤੇ ਤੁਹਾਡੀ ਨਵੀਂ ਪਾਲਿਸੀ ਆਉਣੀ ਸੀ, ਉਹ ਵੀ ਨਹੀਂ ਸਾਨੂੰ ਪਤਾ ਲੱਗ ਰਿਹਾ।
ਤੋਂ ਅੱਜ ਵੀ ਪਿਛਲੇ ਵਾਰ ਝੋਨਾ ਮੰਡੀਆਂ 'ਚ ਰੁਲਿਆ ਹੋਇਆ ਪੰਜਾਬ ਸਰਕਾਰ ਦੀ ਨਾਕਾਮੀ ਕਰਕੇ, ਗੋਦਾਮਾਂ 'ਚੋਂ ਚੌਲ ਨਹੀਂ ਚੁੱਕੇ ਗਏ। ਹੁਣ ਵੀ ਮੈਂ ਕਹਿੰਦਾ ਦੱਸ ਦਿਓ, ਚੌਲ ਚੁੱਕ ਲਏ ਕੇਂਦਰ ਨੇ। ਗਾਂਹ ਹੁਣ ਕਣਕ ਦਾ ਸੀਜ਼ਨ ਆ ਗਿਆ। ਗਾਂਹ ਜਿੰਨੀਆਂ ਅੱਜ ਅਸੀਂ ਬਿਜਲੀ ਮੰਤਰੀ ਦੇ ਬਾਰ ਮੂਹਰੇ ਆ, ਤਾਰਾਂ ਤੁਸੀਂ ਆਪ ਜਾ ਕੇ ਦੇਖ ਲਓ ਵੀ ਕਿੰਨੀਆਂ ਕੁ ਚੰਗੀਆਂ। ਇਹਨਾਂ ਸ਼ਾਰਟ ਸਰਕਟ ਨਾਲ ਹਜ਼ਾਰਾਂ ਏਕੜ ਕਿਸਾਨਾਂ ਦੀ ਫਸਲ ਸੜਨੀ ਆ, ਸਰਕਾਰ ਨੇ ਕੋਈ ਪ੍ਰਬੰਧ ਨਹੀਂ ਕਰਨਾ। ਜਿਹੜੇ ਉਹ ਸੈਟਲਾਈਟ ਜਿਹੜੇ ਸਾਡੇ ਪਰਾਲੀ ਸੜਦੇ ਦੇਖਦੇ ਆ, ਉਹਨਾਂ ਨੂੰ ਕਣਕ ਸੜਦੀ ਨਜ਼ਰ ਨਹੀਂ ਆਉਣੀ ਹੈਗੀ। ਤਾਂ ਅਸੀਂ ਕਹਿੰਦੇ ਹੁਣ ਤੋਂ ਪ੍ਰਬੰਧ ਕਰੋ। ਤੁਸੀਂ ਦੱਸੋ ਵੀ ਭਗਵੰਤ ਮਾਨ ਦੀ ਸਰਕਾਰ ਕਿਹੜੇ ਕਿਸਾਨ ਨੂੰ ਢੇਰੀ ਦਾ ਜੇ ਫਾਰਮ ਦਿੰਦੇ ਹੈਗੇ? ਹੁਣ ਫਿਰ ਸਾਡੀ ਕਣਕ ਦੀ ਆ ਗਈ ਤੁਲਾਈ ਤੇ ਹੁਣ ਆੜ੍ਹਤੀਆਂ ਦਾ ਮਸਲਾ ਕਮਿਸ਼ਨ ਦਾ ਕੱਢ ਕੇ ਲਿਆਏ ਵੀ ਸੈਂਟਰ ਨਾਲ ਚੱਕ ਰਹੇ ਆ। ਇਹ ਸਾਡੇ ਸੀਜ਼ਨ 'ਚ ਕਿਉਂ ਮਸਲੇ ਹੁੰਦੇ ਆ? ਤੇ ਅਸੀਂ ਕਹਿੰਦੇ ਅਮਨ ਅਰੋੜਾ ਜੀ, ਅਸੀਂ ਨਹੀਂ ਲੋਕਾਂ ਨੂੰ ਤੰਗ ਕਰਦੇ, ਤੁਸੀਂ ਲੋਕਾਂ ਨੂੰ ਤੰਗ ਕਰ ਰਹੇ ਜੇ। ਤੇ ਤੁਸੀਂ ਲੋਕਾਂ ਨੂੰ ਤੰਗ ਕਰਨ ਵਾਸਤੇ ਜਿਹੜਾ ਨਵਾਂ ਆ ਜਿਹੜਾ ਪ੍ਰਦੂਸ਼ਣ ਦਾ ਐਕਟ ਸੀਗਾ, Water Prevention and Control and Pollution Assessment Act 2024 ਚ ਸੋਧ ਕੀਤੀ ਆ, ਜਿਹਦੇ ਵਿੱਚ ਜਿਹੜੇ ਸਾਡੇ ਕੁਦਰਤੀ ਸਰੋਤ ਸੀ, ਜਿਹੜਾ ਉਹਨਾਂ ਦੇ ਵਿੱਚ ਜ਼ਹਿਰ ਘੋਲਦਾ ਸੀ, ਉਹਨਾਂ ਨੂੰ 1 ਸਾਲ ਤੋਂ ਲੈ ਕੇ 6 ਸਾਲ ਦੀ ਸਜ਼ਾ ਹੋਣੀ ਸੀਗੀ। ਹੁਣ ਤੁਸੀਂ ਉਹ ਖਤਮ ਕਰਤਾ ਕੇਂਦਰ ਦੇ ਕਹੇ ਤੇ। ਔਰ ਹੁਣ ਤੁਸੀਂ 15,000 ਤੋਂ, ਸੌਰੀ, 15,000 ਤੋਂ 15 ਲੱਖ ਦਾ ਜੁਰਮਾਨਾ ਲੈ ਆਏ। ਔਰ ਪੰਜਾਬ ਕੈਂਸਰ ਨਾਲ ਮਰ ਰਿਹਾ, ਸਾਰੇ ਪੰਜਾਬੀ ਕੈਂਸਰ ਨਾਲ ਪੀੜਤ ਨੇ ਔਰ ਇੱਕ ਹੋਰ ਬਿਮਾਰੀਆਂ ਨੇ। ਤੁਸੀਂ ਤਾਂ ਹੱਕ 'ਚ ਭੁਗਤ ਰਹੇ ਹੋ। ਤੁਸੀਂ ਭਗਵੰਤ ਮਾਨ ਕਹਿੰਦਾ ਵੀ ਸਾਨੂੰ ਕਿਸਾਨਾਂ ਦੀ ਲੋੜ ਨਹੀਂ, ਮਜ਼ਦੂਰਾਂ ਦੀ ਲੋੜ ਨਹੀਂ, ਸਾਨੂੰ ਆਮ ਦੁਕਾਨਦਾਰ ਦੀ ਲੋੜ ਨਹੀਂ ਹੈਗੀ, ਰੇਹੜੀ ਫੜ੍ਹੀ ਦੀ ਲੋੜ ਨਹੀਂ। ਉਹ ਕਹਿੰਦਾ ਵੱਡੇ ਕਾਰਪੋਰੇਟ ਘਰਾਣੇ, ਅਮਿਤ ਸ਼ਾਹ ਤੇ ਮੋਦੀ ਜੀ ਦੀ ਲੋੜ ਹੈਗੀ ਆ, ਬਾਕੀ ਕਿਸੇ ਦੀ ਲੋੜ ਨਹੀਂ ਹੈਗੀ। ਤਾਂ ਲੋੜ ਤਾਂ ਤੁਹਾਨੂੰ ਸਾਰਿਆਂ ਦੀ ਪੈਣੀ। ਇਸ ਕਰਕੇ ਸਾਡੇ ਤੋਂ ਲੋਕ ਨਹੀਂ ਤੰਗ ਹੈਗੇ, ਤੁਹਾਡੇ ਤੋਂ ਤੰਗ ਹੈਗੇ। ਅਮਨ ਅਰੋੜਾ ਜੀ, ਤੁਹਾਨੂੰ ਐ ਉਂਗਲ ਖੜੀ ਕਰਕੇ ਜਿਵੇਂ ਤੁਸੀਂ ਕਹਿੰਦੇ ਹੋ, ਇਹ ਪੰਜਾਬੀ ਆ। ਜੇ ਤੁਸੀਂ ਸਾਨੂੰ ਚੰਡੀਗੜ੍ਹ ਜਾਣ ਤੋਂ ਰੋਕੋਗੇ, ਮੋਦੀ ਸਾਨੂੰ ਦਿੱਲੀ ਜਾਣ ਤੋਂ ਰੋਕੂਗਾ, ਤੇ ਪੰਜਾਬ ਵਾਲਿਆਂ ਵੀ ਫੈਸਲਾ ਕਰਨਾ ਵੀ ਤੁਹਾਨੂੰ ਪਿੰਡਾਂ 'ਚ ਆਉਣ ਦੇਣਾ ਕਿ ਨਹੀਂ ਆਉਣ ਦੇਣਾ। ਇਹ ਫੈਸਲਾ ਹੋਊਗਾ। ਇਹ ਪੰਜਾਬ ਵਾਲੇ ਨੇ, ਜਿਵੇਂ ਤੁਸੀਂ ਦਿੱਲੀ ਦੇ ਹੱਕ 'ਚ ਭੁਗਤੇ ਜੇ, ਇਹ ਵੱਖਰੀ ਗੱਲ। ਅਮਨ ਅਰੋੜਾ ਜੀ ਜਾਂ ਭਗਵੰਤ ਮਾਨ ਜੀ ਜਾਂ ਕੇਜਰੀਵਾਲ ਨੂੰ ਲੋਕਾਂ ਨੇ ਨਾਗਪੁਰ ਜਾਂਦਿਆਂ ਨਹੀਂ ਦੇਖਿਆ ਹੈਗਾ। ਹਾਂ, ਉਵੇਂ ਵੱਖਰੀ ਗੱਲ ਹੈ ਵੀ ਤੁਸੀਂ ਖਾਕੀ ਪੈਂਟ ਪਾ ਲਈ ਆ, ਤੁਸੀਂ ਅੱਜ ਭਗਵੇ ਰੰਗ ਵਿੱਚ ਰੰਗੇ ਗਏ ਹੋ, ਮੋਦੀ ਦੀ ਬੋਲੀ ਬੋਲ ਰਹੇ ਜੇ। ਇਹ ਗੱਲ ਦਾ ਜਵਾਬ ਆਉਣ ਵਾਲੇ ਸਮੇਂ 'ਚ ਪੰਜਾਬ ਤੁਹਾਨੂੰ ਦਊਗਾ। ਔਰ ਮੈਂ ਲੋਕਾਂ ਦਾ ਧੰਨਵਾਦ ਕਰਦਾ। ਆਉਣ ਵਾਲੇ ਸਮੇਂ ਵਿੱਚ ਦੋਵੇਂ ਫੋਰਮ ਆਪ ਦੀ ਮੀਟਿੰਗਾਂ ਕਰਨਗੇ ਤੇ ਅਗਲੀ ਆਰ ਪਾਰ ਦੀ ਲੜਾਈ ਆਪਾਂ ਲੈ ਕੇ ਆਵਾਂਗੇ। ਅਸੀਂ ਲੋਕਾਂ ਨੂੰ ਕਹਿੰਦੇ ਪਿੰਡਾਂ 'ਚ ਤਿਆਰੀ ਕਰੋ, ਵਾਢੀ ਦਾ ਸੀਜ਼ਨ ਆ, ਫੰਡ ਵਗੈਰਾ ਇਕੱਠੇ ਕਰੋ। ਔਰ ਜਿਹੜਾ ਐਮਐਲਏ ਆ ਲਾਡੀ ਢੌਂਸ, ਜੋ ਕੁਝ ਇਹਨੇ ਗੁੰਡਾਗਰਦੀ ਕੀਤੀ, ਉਹਨੂੰ ਸਾਫ਼ ਕਹਿਣਾ ਚਾਹੁੰਦੇ, ਤੈਨੂੰ ਮੂੰਹ ਤੋੜ ਕੇ ਜਵਾਬ ਦਾਂਗੇ, ਤੇਰੇ ਬਾਰ ਮੂਹਰੇ ਦਾਂਗੇ। ਕਰ ਲਈਂ ਜਿੰਨੇ ਗੁੰਡੇ ਇਕੱਠੇ ਕਰਨੇ ਆ। ਔਰ ਜੇ ਪੰਜਾਬ ਸਰਕਾਰ ਸਹੀ ਹੋਊਗੀ ਤੇ ਇਹੋ ਜਿਹੇ ਐਮਐਲਏ ਜਿਹਦੀ ਗੁੰਡਾ ਟਾਈਪ ਮਾਨਸਿਕਤਾ, ਉਹਨੂੰ ਨੱਥ ਪਾਊਗੀ, ਨਹੀਂ ਤਾਂ ਪੰਜਾਬ ਦੇ ਲੋਕ ਇਹੋ ਜਿਹੇ ਐਮਐਲਏ ਨੂੰ ਨੱਥ ਪਾਉਣਾ ਜਾਣਦੇ। ਅਸੀਂ ਪਹਿਲੋਂ ਵੀ ਲਖਵੀਰ ਸਿੰਘ ਲੋਪੋਕੇ ਨੂੰ ਪਾਈ ਆ, ਬੜੇ ਬੜੇ ਐਮਐਲਏ ਵਿਗੜੇ ਸੀ, ਸਿੱਧੇ ਕੀਤੇ ਆ।